ਸਭ ਤੋਂ ਪਹਿਲਾਂ ਸ਼੍ਰੀ ਅਕਾਲ ਤਖਤ ਸਾਹਿਬ ਦੇ ਸਾਬਕਾ ਜਥੇਦਾਰ ਗਿਆਨੀ ਰਘਬੀਰ ਸਿੰਘ ਅਤੇ ਸ਼੍ਰੀ ਦਮਦਮਾ ਸਾਹਿਬ ਦੇ ਸਾਬਕਾ ਜਥੇਦਾਰ ਗਿਆਨੀ ਹਰਪ੍ਰੀਤ ਸਿੰਘ ਹੋਣਾਂ ਵੱਲੋਂ ਵਿਰਸਾ ਸਿੰਘ ਵਲਟੋਹਾ, ਜੋ ਸ਼੍ਰੋਮਣੀ Akali dal ਦੇ ਪ੍ਰਧਾਨ ਸੁਖਬੀਰ ਸਿੰਘ ਬਾਦਲ ਦੇ ਖਾਸਮ ਖਾਸ ਨੇ, ਜੋ ਹਮੇਸ਼ਾ ਹੀ ਬਾਦਲ ਪਰਿਵਾਰ ਦੇ ਸੋਹਲੇ ਅਤੇ ਚੰਗੇ ਕੰਮਾਂ ਦੀ ਤਾਰੀਫ ਕਰਦੇ ਨੇ, ਪਾਰਟੀ ਦੇ ਵਿੱਚੋਂ ਦਸ ਸਾਲਾਂ ਲਈ ਮੁਅੱਤਲ ਕੀਤਾ ਗਿਆ। ਉਸ ਤੋਂ ਬਾਅਦ ਸ਼੍ਰੀ ਅਕਾਲ ਤਖਤ ਸਾਹਿਬ ਦੇ ਕਾਰਜਕਾਰੀ ਜਥੇਦਾਰ ਗਿਆਨੀ ਕੁਲਦੀਪ ਸਿੰਘ ਗੱਜ ਅਤੇ ਪੰਜ ਸਿੰਘ ਸਾਹਿਬਾਨਾਂ ਦੀ ਮੌਜੂਦਗੀ ਦੇ ਵਿੱਚ ਇੱਕ ਵੱਡੀ ਮੀਟਿੰਗ ਕੀਤੀ ਗਈ। ਫਿਰ ਸ਼੍ਰੀ ਅਕਾਲ ਤਖਤ ਸਾਹਿਬ ਦੀ ਫਸੀਲ ਤੇ ਵਾਰਨਿੰਗ, ਚੇਤਾਵਨੀ ਦਿੱਤੀ ਗਈ ਵਿਰਸਾ ਸਿੰਘ ਵਲਟੋਹਾ ਨੂੰ ਕਿ ਸਿੱਖ ਧਰਮ ਦੀ ਮਰਿਆਦਾ ਦੇ ਅਨੁਸਾਰ ਚੱਲੋ, ਬੋਲਣ ਤੋਂ ਪਹਿਲਾਂ ਸੋਚੋ, ਧਾਰਮਿਕ ਸ਼ਖਸੀਅਤਾਂ ਨੂੰ ਕਦੇ ਵੀ ਮਾੜਾ ਨਾ ਬੋਲੋ। ਉਹ ਸਾਰਾ ਕੁਝ ਜਿਹੜਾ ਹੈ ਵਿਰਸਾ ਸਿੰਘ ਵਲਟੋਹਾ ਨੂੰ ਸਮਝਾਇਆ ਗਿਆ। ਫਿਰ ਦੁਬਾਰਾ ਸ਼੍ਰੋਮਣੀ Akali dal ਦੇ ਵਿੱਚ ਉਹਨਾਂ ਦੀ ਵਾਪਸੀ ਕਰਵਾਈ। ਕੀ ਵਿਰਸਾ ਸਿੰਘ ਵਲਟੋਹਾ ਸ਼੍ਰੋਮਣੀ Akali dal ਵੱਲੋਂ ਦੋ ਹਜ਼ਾਰ ਸਤਾਈ ਦੀ ਵਿਧਾਨ ਸਭਾ ਦੀ ਚੋਣ ਲੜਨਗੇ? ਵਿਰਸਾ ਸਿੰਘ ਵਲਟੋਹਾ ਕੀ ਸ਼੍ਰੋਮਣੀ Akali dal ਦੇ ਵਿੱਚ ਰਹਿਣਗੇ, ਜਾਂ ਵਿਰਸਾ ਸਿੰਘ ਵਲਟੋਹਾ ਦੀ ਹਿੰਡ ਸੀ ਕਿ ਮੈਂ ਸ਼੍ਰੋਮਣੀ Akali dal ਦੇ ਵਿੱਚ ਵਾਪਸ ਹੋ ਕੇ ਦਿਖਾਵਾਂਗਾ ਨਵੀਂ ਸ਼੍ਰੋਮਣੀ Akali dal ਦੇ ਪ੍ਰਧਾਨ ਗਿਆਨੀ ਹਰਪ੍ਰੀਤ ਸਿੰਘ ਨੂੰ? ਗਿਆਨੀ ਹਰਪ੍ਰੀਤ ਸਿੰਘ ਅਤੇ ਵਿਰਸਾ ਸਿੰਘ ਵਲਟੋਹਾ ਦੇ ਆਪਸੀ ਬਹੁਤ ਜ਼ਿਆਦਾ ਮਤਭੇਦ ਨੇ ਅਤੇ ਮਤਭੇਦ ਵਧੇ ਵੀ। ਵਿਰਸਾ ਸਿੰਘ ਵਲਟੋਹਾ ਨੇ ਨੀਟਾ ਤੇ ਕਹਿ ਦਿੱਤਾ, ਵਿਰਸਾ ਸਿੰਘ ਵਲਟੋਹਾ ਨੇ ਉਂਗਲੀ ਖੜੀ ਕੀਤੀ ਗਿਆਨੀ ਹਰਪ੍ਰੀਤ ਸਿੰਘ ਹੋਣਾਂ ਦੇ ਕਿਰਦਾਰ ਤੇ, ਉਹਨਾਂ ਦੇ ਬੱਚਿਆਂ ਤੇ, ਉਹਨਾਂ ਦੀ ਦਾੜ੍ਹੀ ਨੂੰ ਹੱਥ ਪਾਉਣ ਦੀ ਕੋਸ਼ਿਸ਼ ਕੀਤੀ ਗਈ, ਜਿਸ ਤਰ੍ਹਾਂ ਅਕਸਰ ਹੀ ਗਿਆਨੀ ਹਰਪ੍ਰੀਤ ਸਿੰਘ ਕਹਿੰਦੇ ਨੇ, ਚਾਹੇ ਉਹ ਸੁਖਬੀਰ ਸਿੰਘ ਬਾਦਲ ਹੋਵੇ, ਚਾਹੇ ਸ਼੍ਰੋਮਣੀ Akali dal ਦੇ ਆਗੂ ਹੋਣ। ਪਹਿਲਾਂ ਆਪਾਂ ਵਿਰਸਾ ਸਿੰਘ ਵਲਟੋਹਾ ਦੀ ਗੱਲਬਾਤ ਸੁਣਦੇ ਹਾਂ ਕਿ ਵਿਰਸਾ ਸਿੰਘ ਵਲਟੋਹਾ ਕੀ ਕਹਿੰਦੇ ਨੇ।
ਫਸੀਲ ਤੋਂ ਕੀਤੇ ਹੋਏ ਹੁਕਮ ਦੇ ਮੁਤਾਬਕ ਕਰ ਰਿਹਾ। ਭਾਵੇਂ ਕਿ ਸਿੱਖੀ ਦੇ ਵਿੱਚ ਸੇਵਾ ਤੇ ਸਿਮਰਨ ਦੀ ਬੜੀ ਮਹੱਤਤਾ ਹੈ, ਗੁਰੂ ਸਾਹਿਬ ਨੇ ਸਾਨੂੰ ਬੜਾ ਵੱਡਾ ਸਿਧਾਂਤ ਦਿੱਤਾ ਹੈ, ਔਰ ਨਾਲ ਹੀ ਜੇ ਕਿਸੇ ਸਿੱਖ ਕੋਲੋਂ ਕੋਈ ਗਲਤੀ ਹੋ ਜਾਂਦੀ ਹੈ ਤੇ ਉਹਦੀ ਸ਼ੁੱਧੀ ਵੀ ਜਿਹੜੀ ਹੈ, ਉਹਦੀ ਸੁਧਾਈ ਵੀ ਜਿਹੜੀ ਹੈ, ਉਹ ਸਿੱਖੀ ਦੇ ਵਿੱਚ ਸੇਵਾ ਤੇ ਸਿਮਰਨ ਦੇ ਨਾਲ ਹੁੰਦੀ ਹੈ। ਤੇ ਮੈਥੋਂ ਵੀ ਜੋ ਵਗਿਆ ਹੋਈ, ਭੁੱਲ ਹੋਈ, ਉਹਦੀ ਪੰਜ ਸਿੰਘ ਸਾਹਿਬਾਨ ਨੇ ਜੋ ਮੈਨੂੰ ਤਨਖਾਹ ਲਾਈ ਸੀ, ਚਾਹੇ ਜੂਠੇ ਬਰਤਨਾਂ ਦੀ, ਚਾਹੇ ਸਫਾਈ ਦੀ ਗੱਲ ਕਰ ਲਈਏ, ਜੂਠੇ ਬਰਤਨਾਂ ਦੀ ਸੇਵਾ ਦੀ ਗੱਲ ਕਰ ਲਈਏ, ਚਾਹੇ ਜੋੜੇ ਦੀ ਸੇਵਾ ਦੀ ਗੱਲ ਕਰ ਲਈਏ, ਇਹ ਸੇਵਾਵਾਂ ਬੜੀਆਂ ਵੱਡਮੁੱਲੀਆਂ ਨੇ, ਹਰ ਸਿੱਖ ਨੂੰ ਕਰਨੀਆਂ ਚਾਹੀਦੀਆਂ। ਪਰ ਮੈਂ ਚਾਹੇ ਅੱਜ ਉਹ ਸੇਵਾਵਾਂ ਜਿਹੜੀਆਂ ਨੇ ਉਹ ਬਾ ਹੁਕਮ ਕਰ ਰਿਹਾ, ਔਰ ਵਾਕਈ ਜਿਹੜਾ ਸਿੱਖੀ ਦਾ ਇੱਕ ਵਿਲੱਖਣ ਸਿਧਾਂਤ ਜਿਹੜਾ ਆ, ਉਹ ਉਹ ਸਿੱਖ ਦੀ ਸੁਧਾਈ ਕਰਦੇ ਆ, ਸਿੱਖ ਨੂੰ ਸੁੱਧੀ ਕਰਦੇ ਆ, ਸਿੱਖ ਨੂੰ ਸੋਝੀ ਬਖਸ਼ਦੇ ਆ, ਸਿੱਖ ਨੂੰ ਸਿੱਖੀ ਪ੍ਰਤੀ ਪਰਪੱਕਤਾ ਬਖਸ਼ਦੇ ਆ।
ਸਰ, ਤੁਹਾਡੀ ਅਗਲੀ ਰਣਨੀਤੀ ਕੀ ਹੋਏਗੀ?
ਮੇਰੀ ਕੋਈ ਰਣਨੀਤੀ ਨਹੀਂ ਤੇ ਨਾ ਸਿੱਖ ਦੀ ਕੋਈ ਰਣਨੀਤੀ ਹੁੰਦੀ ਹੈ। ਇਹ ਤੇ ਗੁਰੂ ਸਾਹਿਬ ਦਾ ਹੁਕਮ ਹੁੰਦਾ ਹੈ, ਜਿਵ ਜਿਵ ਹੁਕਮ ਤਿਵੈ ਤਿਵ ਕਾਰ।
ਹਾਂਜੀ ਸਰ, ਜਿਹੜੀ ਅੱਜ ਤੁਸੀਂ ਸੇਵਾ ਕੀਤੀ ਹੈ ਸਰ, ਕੀ ਕਹਿਣਾ?
ਇਹ ਹੈ ਵਿਰਸਾ ਸਿੰਘ ਵਲਟੋਹਾ। ਵਿਰਸਾ ਸਿੰਘ ਵਲਟੋਹਾ ਨੇ ਕਿਹਾ ਕਿ ਮੇਰੀ ਕੋਈ ਰਣਨੀਤੀ ਨਹੀਂ, ਮੈਂ ਕੋਈ ਪ੍ਰੀ ਪਲਾਨ ਨਹੀਂ, ਜੋ ਕੁਝ ਵਾਹਿਗੁਰੂ, ਜੋ ਕੁਝ ਗੁਰੂ ਸਾਹਿਬਾਨ ਕਰਾਉਣਗੇ ਉਹੀ ਮੈਂ ਕਰਾਂਗਾ। ਸਿੱਖ ਦੀ ਕੋਈ ਰਣਨੀਤੀ ਨਹੀਂ ਹੁੰਦੀ, ਸਿੱਖ ਦੀ ਵਿਚਾਰਧਾਰਾ ਰਣਨੀਤੀ ਅਕੋਰਡਿੰਗ ਟੂ ਗੁਰੂਆਂ ਦੇ ਫਲਸਫੇ ਦੇ ਅਨੁਸਾਰ ਹੁੰਦੀ ਹੈ। ਇੰਜ ਲੱਗ ਰਿਹਾ ਹੈ ਜਿਵੇਂ ਵਿਰਸਾ ਸਿੰਘ ਵਲਟੋਹਾ ਦਾ ਮਨ ਸ਼੍ਰੋਮਣੀ Akali dal ਤੋਂ ਅੱਕ ਗਿਆ ਹੋਵੇ ਜਾਂ ਆਉਣ ਵਾਲੇ ਦਿਨਾਂ ਦੇ ਵਿੱਚ ਉਹ ਸਮੁੱਚੀ ਸ਼੍ਰੋਮਣੀ Akali dal ਦੇ ਨਾਲ ਮਿਲ ਕੇ ਕੋਈ ਪ੍ਰੀ ਪਲਾਨ ਕਰਨ ਕਿ ਸ਼੍ਰੋਮਣੀ Akali dal ਨੂੰ ਦੋ ਹਜ਼ਾਰ ਸਤਾਈ ਦੀਆਂ ਵਿਧਾਨ ਸਭਾ ਦੀਆਂ ਚੋਣਾਂ ਤੋਂ ਪਹਿਲਾਂ ਪਹਿਲਾਂ ਕਿਵੇਂ ਪੁਨਰ ਸੁਰਜੀਤ ਕੀਤਾ ਜਾਵੇ, ਕਿਉਂਕਿ ਸ਼੍ਰੋਮਣੀ Akali dal ਦੇ ਪ੍ਰਧਾਨ ਸੁਖਬੀਰ ਸਿੰਘ ਬਾਦਲ ਦੇ ਖਾਸਮ ਖਾਸ ਨੇ ਵਿਰਸਾ ਸਿੰਘ ਵਲਟੋਹਾ।